ਬਹੁਤ ਪਿਆਰੇ ਪਿਆਰੇ ਕਲਰ ਨੇ ਜੀ ਇਹਦੇ ਵਿੱਚ। ਉਸ ਤੋਂ ਬਾਅਦ ਵੀਡੀਓ 'ਚ ਕਲਰਾਂ ਥੋੜਾ ਥੋੜਾ ਫਰਕ ਪੈ ਜਾਂਦਾ। ਲਓ ਜੀ, ਇਹਦੇ ਵਿੱਚ ਸਾਡੇ ਕੋਲ ਆਏ ਨੇ ਤਿੰਨ ਕਲਰ ਜੀ। ਤੀਜਾ ਕਲਰ ਹੈਗਾ ਗ੍ਰੇ। ਸੋ ਇਹਨਾਂ ਦੇ ਤੁਹਾਨੂੰ ਪਤਾ ਵੀ ਮਾਰਕੀਟ 'ਚ ਸਾਢੇ ਤਿੰਨ ਸੌ ਚਾਰ ਸੌ ਤੱਕ ਸੇਲ ਹੁੰਦੀ ਹੈ। ਤੁਹਾਨੂੰ ਪਤਾ ਹੈ, ਤੁਸੀਂ ਕਿਤੇ ਵੀ ਜਾ ਕੇ ਟਰਾਈ ਕਰਿਓ, ਤਿੰਨ ਚਾਰ ਸੌ ਰੁਪਏ ਦੇ ਵਿੱਚ ਸੇਲ ਹੁੰਦੀ ਹੈ ਇਹ। ਪਰ ਆਪਾਂ ਤੁਹਾਨੂੰ ਸੂਟ ਵੀ ਜਿਹੜੇ ਦਿਖਾਵਾਂਗੇ ਉਹ ਵੀ ਤੇ ਫਰੋਕ ਜਿਹੜੀ ਮਰਜ਼ੀ ਤੁਸੀਂ ਇੱਕ ਸੌ ਪਚਾਨਵੇਂ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ, ਕੋਈ ਵੀ ਜਿਹੜੇ ਅਸੀਂ ਤੁਹਾਨੂੰ ਪੀਸ ਦਿਖਾਵਾਂਗੇ। ਲਓ ਜੀ, ਇਹ ਆ ਗਿਆ ਹੁਣ ਸਟਿਚ ਕੀਤਾ ਹੋਇਆ ਸੂਟ। ਤੁਹਾਨੂੰ ਜਿਸ ਤਰ੍ਹਾਂ ਪਤਾ ਹੈ ਕਿ ਦੋ ਸੌ ਰੁਪਏ ਦਾ ਕੱਲੀ ਸਮਾਈ ਸਮਾਈ ਲੈਂਦੇ ਨੇ ਸੂਟ ਦੀ, ਆਪਾਂ ਤੁਹਾਨੂੰ ਇੱਕ ਸੌ ਪਚਾਨਵੇਂ ਰੁਪਏ ਦੇ ਵਿੱਚ ਕੰਪਲੀਟ ਸੂਟ ਦੇ ਰਹੇ ਹਾਂ, ਉਹ ਵੀ ਗਰਮੀਆਂ ਦੇ ਤੋਹਫੇ। ਘੈਂਟ ਘੈਂਟ ਕਲਰ ਇਹਦੇ ਵਿੱਚ ਆਪਣੇ ਕੋਲ ਛੇ ਕਲਰ ਆਏ ਨੇ, ਤੁਹਾਨੂੰ ਦਿਖਾ ਦਿੰਨੇ ਆ ਛੇ ਕਲਰ ਕਿਹੜੇ ਕਿਹੜੇ ਨੇ। ਲਓ ਜੀ, ਵੀਡੀਓ 'ਚ ਫਰਕ ਪੈ ਜਾਂਦਾ ਥੋੜਾ ਥੋੜਾ ਕਲਰਾਂ ਦਾ। ਲਓ ਜੀ, ਉਸ ਤੋਂ ਬਾਅਦ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਸਾਨੂੰ ਕਰੋ ਸੈਂਡ। ਸਾਡਾ ਕੰਟੈਕਟ ਨੰਬਰ ਅੱਠ ਚਾਰ ਤਿੰਨ ਸੱਤ ਚਾਰ ਅੱਠ ਇੱਕ ਪੰਜ ਅੱਠ ਇੱਕ। ਲਓ ਜੀ, ਓਕੇ, thank you. ਇਹ ਫਰੋਕ।